ਹਾਂਜੀ, ਆ ਤੁਸੀਂ ਘਰ ਦੇਖੋ ਤੇ ਨਾਲ ਨਾਲ ਆਪਾਂ ਗੱਲਾਂ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਇੱਥੇ ਜੀ ਸਾਡੇ ਬੇਟੇ ਦੀ, ਸਾਡੇ ਬੱਚੇ ਦੀ, ਦੋਹਤੇ ਦੀ ਲੋਹੜੀ ਦਾ ਜਿਹੜਾ ਫੰਕਸ਼ਨ ਆ, ਇਸ ਕਰਕੇ ਘਰ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਗਿਆ ਆ। ਇਹ ਘਰ ਜੀ ਮੈਂ ਤਾਂ ਤੁਹਾਨੂੰ ਦਿਖਾਉਣ ਲੱਗੀ ਆ, ਹੋਰ ਮੇਰਾ ਇਹ ਨਹੀਂ ਮਤਲਬ ਸੀਗਾ ਵੀ ਹੈ ਨਾ ਦਿਖਾਵਾਂ ਵੀ ਵੱਡਾ ਆ ਘਰ, ਮੈਂ ਤਾਂ ਦਿਖਾਵਾਂ, ਹੈ ਨਾ, ਇਹ ਨਹੀਂ ਮਤਲਬ ਹੈਗਾ। ਮੈਂ ਘਰ ਇਹ ਤਾਂ ਦਿਖਾਉਣ ਲੱਗੀ ਆ ਕਿ ਮੈਂ ਕਹਿੰਦੀ ਹੁੰਦੀ ਆ ਵੀ ਔਰਤਾਂ ਜਿਹੜੀਆਂ ਆ, ਇਹ ਕਮਜ਼ੋਰ ਨਹੀਂ ਹੁੰਦੀਆਂ। ਤੇ ਇੱਕ ਔਰਤ ਨੂੰ ਸਰੀਰਕ ਤੌਰ 'ਤੇ ਕਮਜ਼ੋਰ ਤੁਸੀਂ ਕਹਿ ਸਕਦੇ ਆ, ਪਰ ਮਿਹਨਤੀ ਤੌਰ 'ਤੇ ਉਹ ਕਮਜ਼ੋਰ ਨਹੀਂ ਹੁੰਦੀਆਂ ਹੈਗੀਆਂ। ਜਦੋਂ ਕਿ ਹੈ ਨਾ ਇੱਕ ਕਹਿੰਦੇ ਆ ਵੀ ਔਰਤ ਨੂੰ ਕਿਹਾ ਜਾਂਦਾ ਹੈ ਵੀ ਲੈ ਲੜਕੀਆਂ ਕੁਛ ਨਹੀਂ ਕਰ ਸਕਦੀਆਂ, ਔਰਤਾਂ ਕੁਛ ਨਹੀਂ ਕਰ ਸਕਦੀਆਂ। ਮੈਂ ਕਹਿੰਦੀ ਨਹੀਂ, ਔਰਤਾਂ ਸਭ ਕੁਛ ਕਰ ਸਕਦੀਆਂ। ਔਰਤਾਂ ਬੱਚਿਆਂ ਨੂੰ ਸੰਭਾਲਦੇ ਸੰਭਾਲਦੇ ਆਪਣੀ ਮਿਹਨਤ ਵੀ ਕਰ ਸਕਦੀਆਂ ਆ। ਇਸੇ ਤਰ੍ਹਾਂ ਇਸ ਬੇਟੀ ਨੇ ਆਪਣੇ ਬੱਚੇ, ਉਹਦੇ ਬੱਚੇ ਵੀ ਆ, ਉਹ ਆਪਣੇ ਬੱਚੇ ਵੀ ਸੰਭਾਲਦੀ ਆ। ਇਹ ਨਹੀਂ ਹੈਗਾ ਵੀ ਉਹਨੇ ਕੋਈ ਨੌਕਰ ਚਾਕਰ ਰੱਖੇ ਹੋਏ ਆ। ਬਹੁਤ ਕਿਤੇ ਹੋਇਆ, ਕਿਤੇ ਮਜਬੂਰੀ ਦੇ ਵਿੱਚ ਕੁਛ ਜ਼ਿਆਦਾ ਹੀ ਹੋਵੇ ਤਾਂ ਉਹ ਆਪਣੇ ਮਤਲਬ ਰੱਖਦੀ ਆ, ਉਹ ਵੀ ਕੁਛ ਦਿਨਾਂ ਲਈ। ਇਹ ਨਹੀਂ ਹੈਗਾ, ਕਿਉਂਕਿ ਉਹਨੇ ਬਹੁਤ ਮਿਹਨਤ ਦੇ ਨਾਲ ਇਹ ਪੈਸਾ ਕਮਾਇਆ ਹੋਇਆ। ਇੱਕ ਔਰਤ ਨੇ ਇੰਨਾ ਪੈਸਾ ਕਮਾ ਕੇ ਇੰਨਾ ਵੱਡਾ ਘਰ ਬਣਾਉਣਾ ਇੱਕ ਬਹੁਤ ਵੱਡੀ ਗੱਲ ਆ ਸਾਡੇ ਲਈ, ਤੇ ਜੇ ਬਹੁਤ ਵੱਡੀ ਗੱਲ ਆ। ਇੱਕ ਔਰਤ ਇੰਨੀ ਕਮਾਈ ਕਰ ਸਕਦੀ ਆ ਕਿ ਉਹ ਕਿਹੜਾ ਕੋਈ ਸਰਕਾਰੀ ਨੌਕਰੀ ਨਹੀਂ ਜੀ, ਉਹ ਇੱਕ ਕਹਿੰਦੇ ਆ ਕੰਮ ਕਰਦੀ ਆ ਬੱਚਿਆਂ ਦੇ ਨਾਲ, ਘਰ ਦੀ ਦੇਖਭਾਲ ਦੇ ਨਾਲ ਨਾਲ। ਉਸਨੇ ਇੰਨੀ ਮਿਹਨਤ ਕੀਤੀ, ਇੰਨੀ ਮਿਹਨਤ ਕੀਤੀ ਕਿ ਉਹਨੇ ਆਪਣੀਆਂ, ਕਹਿੰਦੇ ਮਾਲਕ ਨੇ ਉਸ ਦੀਆਂ ਰੀਝਾਂ ਜਿਹੜੀਆਂ ਸਾਰੀਆਂ ਪੂਰੀਆਂ ਕੀਤੀਆਂ। ਅੱਜ ਜੀ ਜਿੱਦਾਂ ਮਹਾਰਾਜ ਦਾ ਪ੍ਰਕਾਸ਼ ਹੋਇਆ ਆ ਤੇ ਆਪਾਂ ਫਿਰ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਹੁਣ ਫਰੀ ਆ ਆਪਾਂ ਅੱਜ, ਜਾਣੀ ਵੀਡੀਓ ਬਣਾ ਲੈਂਦੇ ਹੈਗੇ ਆ। 10 ਤਰੀਕ ਨੂੰ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ ਤੇ ਇਹ ਵੀਡੀਓ ਮੈਂ 11 ਤਰੀਕ ਨੂੰ ਬਣਾਈ ਸੀ। ਇਹਨਾਂ ਨੇ ਦੇਖੋ ਜੀ ਇੱਧਰ ਘਰ ਦੇ ਵਿੱਚ ਬਾਬਾ ਜੀ ਦੀਆਂ, ਮਹਾਰਾਜ ਦੀਆਂ, ਦਸਾਂ ਗੁਰੂਆਂ ਦੀਆਂ ਜਿਹੜੀਆਂ ਆ, ਉਹਨਾਂ ਦੇ ਸਰੂਪ ਜਿਹੜੇ ਰੱਖੇ ਆ, ਉਹਨਾਂ ਦਾ ਸ਼ੁਕਰਾਨਾ ਕਰਦੇ ਹਰ ਵੇਲੇ, ਕਿਉਂਕਿ ਦੇਣ ਵਾਲੇ ਤਾਂ ਉਹੀ ਆ ਸਭ ਕੁਛ, ਹੈ ਨਾ। ਤੇ ਕਹਿੰਦੇ ਹੁੰਦੇ ਆ, ਪਰਮਾਤਮਾ ਕਹਿੰਦਾ ਆ, ਉਦਮ ਕਰ ਤੇਰਾ ਸਾਥ, ਕਹਿੰਦੇ ਉਹ ਤਾਂ ਹੀ ਦਿੰਦਾ। ਜੇ ਅਸੀਂ ਵਿਹਲੇ ਬੈਠੇ ਰਵਾਂਗੇ ਤਾਂ ਸਾਡਾ ਸਾਥ ਵੀ ਪਰਮਾਤਮਾ ਕਿੱਥੋਂ ਦੇ ਦਊਗਾ? ਉਹਨੇ ਕਿਹੜਾ ਹੁਣ ਉੱਪਰੋਂ ਸਿੱਟ ਦੇਣਾ। ਤੇ ਇੱਧਰ ਤੁਸੀਂ ਬਾਬਾ ਜੀ ਦੇ ਦਰਸ਼ਨ ਕਰੋ, ਮਹਾਰਾਜ ਦੇ ਦਰਸ਼ਨ ਕਰੋ ਤੇ ਵਾਹਿਗੁਰੂ ਕਮੈਂਟਾਂ ਵਿੱਚ ਜ਼ਰੂਰ ਲਿਖੋ। ਇੱਧਰ ਬੱਚੇ ਖੇਡਣ ਲੱਗੇ ਹੋਏ ਆ ਜੀ। ਇਹ ਸਾਰਾ ਕੁਛ ਬੱਚੀ ਨੇ ਆਪ ਖੁਦ ਮਿਹਨਤ ਕਰਕੇ ਬਣਾਇਆ ਆ। ਦੇਖੋ ਆ ਇੱਧਰ ਸਾਰਾ ਇਹਨੇ ਨਾ ਆਪਣੀ ਰੀਝ ਦੇ ਨਾਲ ਸਾਰੀਆਂ ਚੀਜ਼ਾਂ ਲਵਾਈਆਂ ਹੈਗੀਆਂ ਆ। ਤੇ ਇੱਧਰ ਭੈਣ ਮੈਨੂੰ ਲੱਗਦਾ ਰਸੋਈ 'ਚ ਚਾਹ ਪਾਣੀ ਬਣਾਈ ਜਾਂਦੇ। ਚਾਹ ਬੜੀ ਟੇਸਟੀ ਬਣਾਈ ਸੀ ਇਹਨਾਂ ਨੇ, ਮੈਨੂੰ ਬਹੁਤ ਪਸੰਦ ਆਈ।
ਤੇ ਦੇਖ ਲਓ ਇੱਧਰ ਭਾਂਡੇ ਭੁੰਡੇ ਧੋਣ ਨੂੰ ਨਾ ਇਹਨਾਂ ਨੇ ਇੱਕ ਵੱਖਰਾ ਪੋਰਸ਼ਨ ਰੱਖਿਆ, ਦੇਖ ਲਓ ਕਿੰਨਾ ਵਧੀਆ ਤੇ ਲੱਗਦਾ ਆ। ਨਹੀਂ ਤਾਂ ਆਪਾਂ ਕੀ ਕਰਦੇ ਆ, ਉੱਥੇ ਕੁ ਰੋਟੀ ਬਣਾਈ ਜਾਂਦੇ, ਉੱਥੇ ਕੁ ਭਾਂਡੇ ਧੋਈ ਜਾਂਦੇ, ਹਨਾ। ਇਹਨਾਂ ਨੇ ਦੇਖ ਲਓ ਕਿੰਨਾ ਵਧੀਆ ਬਣਾਇਆ, ਮੈਨੂੰ ਬਹੁਤ ਪਸੰਦ ਆਇਆ। ਤੇ ਇਹ ਇਹਨਾਂ ਦਾ ਗੈਸਟ ਰੂਮ ਆ। ਇੱਧਰ ਵੀ ਇਹਨੇ ਸੋਫਾ ਵਗੈਰਾ ਸਭ ਕੁਝ ਲਗਾਏ ਹੋਏ ਆ ਤੇ ਜਾਣੀ ਕਾਫੀ ਜੇ ਪ੍ਰਾਹੁਣੇ ਆ ਜਾਣ ਤੇ ਇੱਥੇ ਜਾਣੀ ਬੈਠ ਸਕਦੇ ਆ, ਹਨਾ। ਤੇ ਮੈਨੂੰ ਹੋਰ ਇਹ ਚੀਜ਼ਾਂ ਦਿਖਾਉਣ ਦੇ ਨਾਲ ਮੈਨੂੰ ਕੋਈ ਨਹੀਂ ਹੈਗਾ ਸੀ, ਬਸ ਮੈਂ ਤੇ ਇਹ ਦਿਖਾ ਰਹੀ ਹਾਂ ਵੀ ਦੇਖੋ ਬੱਚੀ ਨੇ ਕਿੰਨੀ ਮਿਹਨਤ ਕੀਤੀ ਆ। ਇਸ ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਆ ਵੀ ਮੇਰੀਓ ਭੈਣੋ, ਇਹ ਵੀਡੀਓ ਨੂੰ ਦੇਖੋ ਤਾਂ ਜੋ ਤੁਹਾਨੂੰ ਵੀ ਹੌਸਲਾ ਮਿਲੇ, ਤੁਸੀਂ ਵੀ ਇਹਨਾਂ ਦੇ ਵੱਲ ਜਿੱਦਾਂ ਕਹਿੰਦੇ ਹੁੰਦੇ ਇੱਕ ਆਪਾਂ ਨੂੰ ਇੱਕ ਦੂਜੇ ਵੱਲ ਦੇਖ ਕੇ ਨਾ ਹੁੰਦਾ ਆ ਵੀ ਜੇ ਇਹ ਕਰ ਸਕਦੇ ਅਸੀਂ ਕਿਉਂ ਨਹੀਂ ਕਰ ਸਕਦੇ। ਤੁਸੀਂ ਵੀ ਇਹਨਾਂ ਵੱਲ ਦੇਖੋ, ਮਿਹਨਤ ਕਰੋ, ਜੋ ਤੁਹਾਡੇ ਸੁਪਨੇ ਆ ਉਹਨਾਂ ਨੂੰ ਸੱਚ ਕਰੋ। ਪਰਮਾਤਮਾ ਸਭ ਦੇ ਸੁਪਨੇ ਜਿਹੜੇ ਆ ਪੂਰੇ ਕਰੇ। ਤੇ ਮੇਰੀ ਧੀ ਦੀ ਬੜੀ ਰੀਝ ਸੀ, ਮੇਰੀ ਭਤੀਜੀ ਉਹਦੀ ਬੜੀ ਰੀਝ ਸੀ ਵੀ ਮੇਰਾ ਘਰ ਸੋਹਣਾ ਹੋਵੇ, ਵੱਡਾ ਹੋਵੇ, ਸਾਰੇ ਜਾਣੇ ਜਿਹੜੇ ਘਰ ਨੂੰ ਦੇਖਣ। ਮੈਂ ਤਾਂ ਨਾ ਸੱਚੀ ਦੇਖਦੀ ਰਹਿ ਗਈ, ਮੈਨੂੰ ਬਹੁਤ ਵਧੀਆ ਲੱਗਦਾ, ਬੜੀ ਖੁਸ਼ੀ ਮਿਲਦੀ ਆ ਜਦੋਂ ਬੇਟੀਆਂ ਇੰਨੀ ਮਿਹਨਤ ਕਰਦੀਆਂ, ਖਾਸ ਕਰਕੇ ਔਰਤਾਂ। ਬੰਦੇ ਤਾਂ ਚਲੋ ਕਹਿੰਦੇ ਵੀ ਸ਼ੁਰੂ ਤੋਂ ਹੀ ਉਹਨਾਂ ਨੂੰ ਸੌਂਪਿਆ ਗਿਆ ਕਿ ਉਹਨਾਂ ਨੇ ਕੰਮ ਕਰਨੇ ਆ ਨਾ। ਮੈਂ ਕੋਈ ਵੀ ਇਹਨਾਂ ਦੇ ਰੂਮ ਦਾ ਜਿਹੜਾ ਦਰਵਾਜ਼ਾ ਜਿਹੜਾ ਨਹੀਂ ਖੋਲ੍ਹਿਆ ਹੈਗਾ। ਕਿਉਂ ਨਹੀਂ ਖੋਲ੍ਹਿਆ? ਕਿਉਂਕਿ ਮੈਂ ਵੀਡੀਓ ਜਿਹੜੀ ਇਕੱਲੀ ਬਣਾ ਰਹੀ ਹਾਂ। ਕਹਿੰਦੇ ਹੁੰਦੇ ਆ ਪਰ ਆਪਾਂ ਜਦੋਂ ਕਿਸੇ ਰਿਸ਼ਤੇਦਾਰਾਂ ਦੇ ਘਰ ਜਾਂਦੇ ਹਾਂ ਤੇ ਆਪਾਂ ਨੂੰ ਅਗਲਿਆਂ ਦੇ ਰੂਮ ਜਿਹੜੇ ਨਹੀਂ ਖੋਲ੍ਹਣੇ ਚਾਹੀਦੇ। ਇਹ ਰਸੋਈ ਦੇਖੋ, ਉੱਪਰ ਵੀ ਇੱਕ ਵੱਡੀ ਰਸੋਈ, ਇੰਨੀ ਵੱਡੀ ਰਸੋਈ ਬਣਾਈ ਹੋਈ ਆ ਤੇ ਇਹਦੇ ਵਿੱਚ ਜਿਹੜਾ ਡਾਈਨਿੰਗ ਟੇਬਲ ਵੀ ਆਸਾਨੀ ਦੇ ਨਾਲ ਲੱਗ ਸਕਦਾ ਆ, ਜਿੰਨੇ ਜਾਣੇ ਮਰਜ਼ੀ ਖੜ੍ਹੇ ਹੋ ਕੇ ਕੰਮ ਕਰ ਲੈਣ। ਇੱਧਰ ਦੇਖੋ ਡਾਊਨ ਸੀਲਿੰਗ ਦਾ ਕੰਮ ਕਿੰਨਾ ਵਧੀਆ ਕੀਤਾ ਹੋਇਆ ਆ। ਤੇ ਉੱਪਰਲਾ ਪੋਰਸ਼ਨ ਵੀ ਮੈਂ ਤੁਹਾਨੂੰ ਦਿਖਾਉਂਗੀ। ਪਹਿਲਾਂ ਇੱਧਰ ਆਪਾਂ ਬਾਹਰਲਾ ਵਿਊ ਦੇਖਦੇ ਹਾਂ ਜਾ ਕੇ। ਇੱਧਰ ਦੇਖੋ, ਕਦੇ ਵੀ ਇਹ ਨਹੀਂ ਕਹਿਣਾ ਵੀ ਆਪਾਂ ਕਿਹੜਾ ਪੜ੍ਹੇ ਲਿਖੇ ਆ, ਵੀ ਅਸੀਂ ਕੁਛ ਕਰ ਨਹੀਂ ਸਕਦੇ, ਹਨਾ। ਕਦੇ ਇਦਾਂ ਦਾ ਦਿਲ 'ਚ ਨਾ ਸੋਚੋ। ਮੈਂ ਕਹਿੰਦੀ ਹਾਂ ਅਨਪੜ੍ਹ ਬੰਦਾ ਵੀ ਕੁਛ ਵੀ ਕਰ ਸਕਦਾ ਆ। ਕਦੇ ਵੀ ਦਿਲ 'ਚ ਨਾ ਲਿਆਓ ਵੀ ਹਾਂ ਅੱਜ ਕੱਲ੍ਹ ਪੜ੍ਹਾਈ ਦਾ ਦੌਰ ਆ, ਪੜ੍ਹਿਆ ਲਿਖਿਆ ਹੀ ਸਭ ਕੁਛ ਕਰ ਸਕਦੇ। ਨਹੀਂ, ਦਿਮਾਗ ਹੋਣਾ ਚਾਹੀਦਾ ਆ, ਹਿੰਮਤ ਹੋਣੀ ਚਾਹੀਦੀ ਹੈ ਤਾਂ ਪਰਮਾਤਮਾ ਆਪੇ ਹੀ ਸਾਥ ਦਊਗਾ। ਤੇ ਉਹ ਬਾਹਰ ਜੀ ਖੇਤਾਂ 'ਚ ਟੈਂਟ ਲਾਇਆ ਹੋਇਆ, ਪਰ ਮੀਂਹ ਨੇ ਨਾ ਬੜਾ ਕੰਮ ਖਰਾਬ ਕੀਤਾ। ਫਿਰ ਐਟ ਏ ਟਾਈਮ ਜਿਹੜਾ ਆ ਪੈਲਸ ਬੁੱਕ ਕਰਨਾ ਪਿਆ, ਹਨਾ। ਤੇ ਫਿਰ ਬਹੁਤ ਜਾਣੀ ਕਿ ਸਾਰਾ ਹਨੇਰੀ ਦੇ ਨਾਲ ਸਾਰਾ ਹੀ ਕੁਛ ਖਰਾਬ ਹੋ ਗਿਆ ਸੀ। ਫਿਰ ਪੈਲਸ ਵਿੱਚ ਮੈਂ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਮੇਰੇ ਕੋਲ ਮੇਰਾ ਗੁਰਬਾਜ ਚੱਕਿਆ ਹੋਇਆ ਸੀ ਤੇ ਇਸ ਕਰਕੇ ਮੈਂ ਫਿਰ ਵੀਡੀਓ ਨਹੀਂ ਬਣਾਈ ਹੈਗੀ। ਤੇ ਇੱਧਰ ਹੁਣ ਆਪਾਂ ਫਿਰ ਹੋਰ ਵੀ ਉੱਪਰ ਚੱਲਦੇ ਹਾਂ ਤੇ ਉੱਪਰਲਾ ਪੋਰਸ਼ਨ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਧਰਲੀ ਵੀ ਦੇਖ ਲਓ ਡਾਊਨ ਸੀਲਿੰਗ ਕਿੰਨੀ ਵਧੀਆ ਕੀਤੀ ਹੋਈ ਆ, ਬਹੁਤ ਵਧੀਆ। ਜਾ ਜਾ ਕੇ ਨਾ ਵੀ ਜਿੱਦਾਂ ਕੰਮ ਕਰਾਇਆ ਹੈਗਾ, ਕਾਫੀ ਦੂਰ ਜਾਣਾ ਪੈਂਦਾ ਸੀਗਾ ਮੇਰੇ ਭਰਾ ਭਰਜਾਈ ਨੂੰ, ਤਾਂ ਫੇਰ ਉਹ ਹੈ ਨਾ ਮਤਲਬ ਸਾਰਾ ਕੁਛ ਕਰਾਉਂਦੇ ਸੀਗੇ, ਹੈ ਨਾ।
ਤੇ ਇਹ ਦੇਖੋ ਹੁਣ ਚਲੋ ਆਪਾਂ ਹੁਣ ਉੱਪਰ ਹੋਰ ਵੀ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਪਰ ਮੈਂ ਹੈ ਨਾ ਇਸ ਤੋਂ ਉੱਪਰ ਹੋਰ ਨਹੀਂ ਗਈ, ਕਿਉਂਕਿ ਮੈਨੂੰ ਵੀ ਇੰਨੀ ਉਚਾਈ ਤੋਂ ਥੋੜ੍ਹੀ ਘਬਰਾਹਟ ਹੁੰਦੀ ਆ ਤੇ ਮੈਂ ਉਸ ਤੋਂ ਉੱਪਰ ਨਹੀਂ ਗਈ। ਦੇਖੋ ਹੁਣ ਉੱਪਰੋਂ ਥੱਲੇ ਨੂੰ ਦੇਖੋ ਤਾਂ ਤਾਂ ਵੀ ਮੈਨੂੰ ਤਾਂ ਚੱਕਰ ਜਿਹਾ ਆਉਣ ਲੱਗ ਪੈਂਦੇ ਆ। ਹੋਰ ਮੈਂ ਕਿਹਾ ਇੱਥੇ ਡਿੱਗ ਪਈ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ ਕੀ ਕਰਦੀ ਆ। ਲਓ ਜੀ, ਆਪਾਂ ਹੁਣ ਉੱਪਰ ਆ ਗਏ ਆ ਹੋਰ ਵੀ। ਦੇਖੋ ਕਿੰਨਾ ਵੱਡਾ ਘਰ ਆ, ਬਹੁਤ ਵਧੀਆ ਲੱਗਦਾ ਆ। ਪਰਮਾਤਮਾ ਇਹਨਾਂ ਨੂੰ ਕਹਿੰਦੇ ਹੋਰ ਵੀ ਤਰੱਕੀਆਂ ਬਖਸ਼ੇ। ਤੁਸੀਂ ਐਨ ਜਿਹੜਾ ਘਰ ਆ ਦੱਸਣਾ ਆਪਣੇ ਕਮੈਂਟਾਂ 'ਚ, ਤੁਸੀਂ ਦੱਸਣਾ ਵੀ ਤੁਹਾਨੂੰ ਇਹ ਘਰ ਕਿੱਦਾਂ ਦਾ ਲੱਗਾ, ਵਧੀਆ ਲੱਗਾ, ਤੁਹਾਡੀ ਇਸ ਬਾਰੇ ਕੀ ਰਾਏ ਆ, ਤੁਸੀਂ ਮੈਨੂੰ ਜ਼ਰੂਰ ਦੱਸਣਾ। ਇੱਧਰ ਹੁਣ ਆਪਾਂ ਆ ਗਏ ਜੇ ਉੱਪਰਲੀ ਛੱਤ ਤੇ, ਪਰ ਮੈਂ ਇਸ ਤੋਂ ਉੱਪਰ ਨਹੀਂ ਗਈ ਹੈਗੀ। ਮੈਨੂੰ ਤਾਂ ਇੱਦਾਂ ਲੱਗਦਾ ਵੀ ਜਿੱਦਾਂ ਮੈਂ ਅਸਮਾਨ ਨੂੰ ਹੀ ਹੱਥ ਲਾ ਦੇਣਾ ਹੁੰਦਾ ਆ। ਮੈਂ ਨਹੀਂ ਉੱਪਰ ਗਈ ਹੈਗੀ, ਮੈਨੂੰ ਡਰ ਲੱਗਦਾ ਸੀ। ਇੱਧਰ ਆ ਸਾਰਾ ਘਰ ਜਿੱਦਾਂ ਨਾ ਬੜਾ ਵਧੀਆ ਸਜਾਇਆ ਹੋਇਆ ਆ। ਇੱਥੋਂ ਪਿੰਡ ਦਾ ਵਿਊ ਸਾਰਾ ਹੀ ਜਿਹੜਾ ਬਹੁਤ ਸਾਰਾ ਹੀ ਪਿੰਡ ਦਿਖਦਾ ਆ, ਕਿਉਂਕਿ ਇਹ ਜਿਹੜੀ ਕੋਠੀ ਆ ਨਾ, ਪਿੰਡ 'ਚ ਕੋਈ ਵੀ ਕੋਠੀ ਐਡੀ ਉੱਚੀ ਨਹੀਂ ਤੇ ਇੰਨੀ ਵੱਡੀ ਨਹੀਂ ਹੈਗੀ ਜਿੰਨੀ ਵੱਡੀ ਇਸ ਲੜਕੀ ਨੇ, ਇਸ ਸਾਡੀ ਬੇਟੀ ਨੇ ਮਿਹਨਤ ਕਰਕੇ ਘਰ ਬਣਾਇਆ ਆ। ਬਹੁਤ ਰੂਹ ਖੁਸ਼ ਹੁੰਦੀ ਆ, ਬੜਾ ਦਿਲ ਖੁਸ਼ ਹੁੰਦਾ ਆ। ਪਰਮਾਤਮਾ ਸਭ ਦੇ ਬੱਚਿਆਂ ਨੂੰ ਤਰੱਕੀਆਂ ਬਖਸ਼ੇ। ਦੇਖੋ ਪਿੰਡ, ਸਾਰਾ ਪਿੰਡ ਇੱਥੋਂ ਦਿਸਦਾ ਆ। ਕੋਈ ਵੀ ਇੰਨਾ ਉੱਚਾ ਘਰ ਤੇ ਇੰਨਾ ਵੱਡਾ ਘਰ ਹੈ ਹੀ ਨਹੀਂਗਾ ਪਿੰਡ ਦੇ ਵਿੱਚ ਕੋਈ ਵੀ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਇੱਥੋਂ ਹੁੰਦੇ ਆ। ਤੁਸੀਂ ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਜੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਇੱਕ ਗੁਰਦੁਆਰਾ ਸਾਹਿਬ ਇੱਧਰ ਆ ਤੇ ਇੱਕ ਗੁਰਦੁਆਰਾ ਸਾਹਿਬ ਹੋਰ ਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਆ। ਇੱਧਰ ਬਿਲਕੁਲ ਨਾਲ ਹੀ ਇਹਨਾਂ ਦਾ ਘਰ ਪੁਰਾਣਾ ਇੱਕ ਹੋਰ ਵੀ ਆ, ਜਿਹਦੇ ਵਿੱਚ ਇਹ ਪਹਿਲਾਂ ਰਹਿੰਦੇ ਸੀਗੇ। ਆ ਪਿੱਛੇ ਦੇਖ ਲਓ, ਮੱਝਾਂ ਵੀ ਰੱਖੀਆਂ ਹੋਈਆਂ ਇੱਧਰ। ਤੇ ਸਾਰਾ ਪਿੰਡ ਬਹੁਤ ਵਧੀਆ ਦਿਸਦਾ ਆ। ਬੱਚੇ ਪਤੰਗਾਂ ਚੜਾਉਂਦੇ ਆ, ਛੱਤਾਂ ਤੇ ਚੜ੍ਹੇ ਹੋਏ ਆ, ਦੇਖ ਲਓ। ਇਹ ਆਪਾਂ ਗਏ ਸੀ ਅੰਬਾਲੇ। ਅੰਬਾਲੇ ਸ਼ਹਿਰ ਦਾ ਇੱਕ ਪਿੰਡ ਹੈ ਜੀ, ਜਿੱਥੇ ਮੈਂ ਗਈ ਸੀ। ਵਿੱਚ ਹੀ ਨਾ ਬਾਹਰ ਕੋਈ ਆ ਗਿਆ ਸੀਗਾ, ਤਾਂ ਕਰਕੇ ਨਾ ਵਿੱਚ ਫਿਰ ਮੈਂ ਉਹ ਗੇਟ ਖੋਲ੍ਹਣ ਚੱਲ ਗਈ। ਇੱਧਰ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰੋ। ਦੇਖ ਲਓ, ਸਾਰੇ ਪਿੰਡ ਨਾ ਦਿਸਦਾ ਆ ਇੱਥੋਂ, ਸਾਰਾ ਹੀ ਪਿੰਡ। ਇਹ ਘਰ ਵੀ ਜਿਹੜਾ ਨਾ ਇਹਨਾਂ ਦਾ ਘਰ ਪਹਿਲਾਂ ਪੁਰਾਣਾ ਘਰ ਆ। ਦੇਖੋ, ਇਹ ਵੀ ਕਿਤੇ ਉਹ ਨਹੀਂ ਹੈਗਾ ਵੀ ਜਿੱਦਾਂ ਬਹੁਤ ਪੁਰਾਣਾ ਆ, ਉੱਦਾਂ ਦਾ ਨਹੀਂ ਹੈਗਾ। ਬਹੁਤ ਸੋਹਣਾ ਘਰ ਆ ਇਹ ਵੀ ਬਣਿਆ ਹੋਇਆ, ਮਾੜਾ ਨਹੀਂ ਹੈਗਾ, ਬਹੁਤ ਵਧੀਆ ਆ ਬਣਿਆ ਹੋਇਆ। ਇੱਧਰ ਹੁਣ ਇਹਨਾਂ ਨੇ ਰੱਖਿਆ ਹੈ, ਕਰਨਾ ਆ ਵੀ ਜੋ ਉਹਨਾਂ ਦੀ ਸੋਚ ਆ। ਕਹਿੰਦੇ ਹੁੰਦੇ ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ ਹੈਗੀ। ਇਹਨਾਂ ਨੇ ਹੁਣ ਇਸ ਘਰ ਵਿੱਚ ਇਹ ਸੋਚਿਆ ਆ ਵੀ ਜਿੱਦਾਂ ਕਿਸੇ ਦੇ ਕੋਈ ਗਰੀਬ ਪਰਿਵਾਰ ਆ, ਨਹੀਂ ਪੈਲਸ ਬੁੱਕ ਕਰ ਸਕਦੇ, ਇਹਨਾਂ ਨੇ ਉੱਥੇ ਹੁਣ ਪੁਰਾਣੇ ਘਰ ਦੇ ਵਿੱਚ ਉਹ ਬਣਾ ਦੇਣਾ ਆ। ਕੋਈ ਵੀ ਜਾਣੀ ਕਿ ਉੱਥੇ ਆ ਕੇ ਆਪਣਾ ਜਿਹੜਾ ਫੰਕਸ਼ਨ ਆ ਉਹ ਕਰ ਸਕਦਾ, ਕਿਉਂਕਿ ਘਰ ਉਹ ਵੀ ਥਾਂ ਕਾਫੀ ਵੱਡੀ ਹੈਗੀ ਆ ਨਾ ਇਹਨਾਂ ਦੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਥੱਲੇ ਤੇ ਬਸ ਕਰਦੇ ਹੁਣ ਇੰਨੀ ਵੀਡੀਓ ਬਣਾਉਣੀ। ਜੇ ਮੈਂ ਕਮਰੇ ਦਿਖਾਉਣ ਲੱਗਦੀ ਤਾਂ ਲੱਗਦਾ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ, ਤੇ ਇਸ ਕਰਕੇ ਮੈਂ ਬਾਹਰੋਂ ਬਾਹਰੋਂ ਹੀ ਜਿਹੜਾ ਆਪਾਂ ਵੀਡੀਓ ਬਣਾਈ ਹੈਗੀ ਆ। ਜੇ ਨਾਲ ਕੁੜੀ ਹੁੰਦੀ, ਭਤੀਜੀ ਮੇਰੀ ਹੁੰਦੀ, ਤਾਂ ਜ਼ਰੂਰ ਮੈਂ ਤੁਹਾਨੂੰ ਕਮਰੇ ਵੀ ਖੋਲ੍ਹ ਖੋਲ੍ਹ ਕੇ ਦਿਖਾ ਦਿੰਦੀ, ਪਰ ਨਹੀਂ, ਉਹ ਕਿਤੇ ਗਏ ਹੋਏ ਆ। ਪਰ ਵੀਡੀਓ ਮੈਂ ਜਿਹੜੀ ਪਾਈ ਆ, ਮੈਂ ਉਹਨੂੰ ਪੁੱਛ ਕੇ ਹੀ ਪਾਈ ਆ। ਮੈਂ ਕਿਹਾ ਇੱਦਾਂ ਨਹੀਂ ਪਾਉਣੀ ਚਾਹੀਦੀ ਹੈ ਨਾ, ਵੀ ਪੁੱਛ ਕੇ ਹੀ ਆਪਾਂ ਪਾਵਾਂਗੇ ਵੀਡੀਓ ਵੀ। ਤੇ ਤੁਸੀਂ ਜਾਣੀ ਕਿ ਇਸ ਬੇਟੀ ਤੋਂ ਜੀ ਕਹਿੰਦੇ ਹੁੰਦੇ ਉਹ ਆਪਾਂ ਕਹਿ ਦਿੰਦੇ ਹਾਂ ਨਾ ਵੀ ਉਹ ਕਰ ਸਕਦੀ ਤਾਂ ਮੈਂ ਕਿਉਂ ਨਹੀਂ ਕਰ ਸਕਦੀ। ਇਸੇ ਤਰ੍ਹਾਂ ਤੁਸੀਂ ਇਸ ਬੇਟੀ ਤੋਂ ਸਿੱਖਿਆ ਲੈ ਲਓ ਵੀ ਜੇ ਇਹ ਹਿੰਮਤ ਕਰ ਸਕਦੀ, ਮਿਹਨਤ ਕਰ ਸਕਦੀ ਆ, ਤੁਸੀਂ ਵੀ ਕਰ ਸਕਦੇ ਆ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਮੈਨੂੰ ਕਮੈਂਟ।